ਮੋਦੀ ਸਰਕਾਰ ਹਾਏ ਹਾਏ, ਮੋਦੀ ਸਰਕਾਰ ਹਾਏ ਹਾਏ। ਕਿਸਾਨਾਂ ਦਾ ਕਾਤਲ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦਾ ਕਾਤਲ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁੰਡੀ ਬੀਜੇਪੀ ਹਾਏ ਹਾਏ। ਜਦ ਤੱਕ ਦੁਖੀ ਕਿਸਾਨ ਰਹੇਗਾ, ਤੂਫਾਨ।
ਇਹ ਫੇਰ ਟੇਢੇ ਮੇਢੇ ਢੰਗ ਦੇ ਨਾਲ ਹੋਰ ਨਵੇਂ ਕਾਨੂੰਨ ਲੈ ਕੇ ਆ ਰਹੇ ਨੇ, ਜਿਹਦੇ ਨਾਲ ਬੀਬੀਐਮਬੀ ਦੀਆਂ ਤਾਕਤਾਂ ਹੀ ਖਤਮ ਹੋ ਗਈਆਂ। ਡੈਮ ਸੇਫਟੀ ਐਕਟ ਦੇ ਵਿੱਚ ਦਰਜ ਹੈ ਕਿ ਜਿਹੜਾ ਵੀ ਡੈਮ 3 ਮੀਟਰ ਤੋਂ ਜ਼ਿਆਦਾ ਉੱਚਾ ਹੈ, ਉਹਦਾ ਕੰਟਰੋਲ ਕੇਂਦਰ ਕੋਲੇ ਹੋਏਗਾ। ਕੇਂਦਰ ਇੱਕ ਕਮੇਟੀ ਬਣਾਊਗਾ, ਉਹ ਕਮੇਟੀ ਕੋਲੇ, ਉਹ ਬੋਰਡ ਕੋਲੇ ਉਹਦਾ ਕੰਟਰੋਲ ਹੋਏਗਾ। ਦੱਸੋ ਜੀ, 3 ਮੀਟਰ ਤੋਂ ਛੋਟਾ ਡੈਮ ਕਿਹੜਾ ਸਾਡਾ ਆਪਣਾ? ਬੀਬੀਐਮਬੀ ਆਪੇ ਆਪ ਖਤਮ ਹੋ ਗਿਆ। ਬੀਬੀਐਮਬੀ ਦਾ
ਪਾਸੇ ਪ੍ਰਧਾਨ ਮੰਤਰੀ ਆਏ ਨੇ, ਤੁਸੀਂ ਜਿਹੜਾ ਘਿਰਾਓ ਕੀਤਾ, ਕੀ
ਅੱਜ ਪਟਿਆਲੇ ਜ਼ਿਲ੍ਹੇ ਦੇ ਵਿੱਚ ਨਰਿੰਦਰ ਮੋਦੀ ਦੀ ਪਹਿਲੀ ਫੇਰੀ ਆ ਪੰਜਾਬ ਦੇ ਵਿੱਚ, ਕਿਉਂਕਿ ਲੋਕ ਵੀ ਸੋਚਦੇ ਨੇ ਵੀ ਇਹਨੂੰ ਪੰਜਾਬ ਆਉਣ ਦੇ, ਕਰਾਂਗੇ ਵਿਰੋਧ ਇਹਦਾ, ਡਟ ਕੇ ਕਰਾਂਗੇ, ਕਿਉਂਕਿ ਬੀਜੇਪੀ ਪਾਰਟੀ ਕਿਸਾਨਾਂ ਮਜ਼ਦੂਰਾਂ ਦੀ ਕਾਤਲ ਪਾਰਟੀ ਆ। ਲਖਮੀਰਪੁਰ ਖੀਰੀ ਦੇ ਵਿੱਚ ਇਹਨਾਂ ਨੇ ਸਾਡੇ ਕਿਸਾਨ ਸ਼ਹੀਦ ਕੀਤੇ ਨੇ ਉੱਤੇ ਗੱਡੀ ਚੜ੍ਹਾ ਕੇ, ਤੇ 780 ਕਿਸਾਨ ਸਾਡੇ ਬਾਰਡਰਾਂ ਦੇ ਉੱਤੇ ਦਿੱਲੀ ਦੇ ਉੱਥੇ ਸ਼ਹੀਦ ਹੋਏ ਨੇ, ਤੇ ਸ਼ੁਭਕਰਨ ਸਾਡਾ ਸ਼ੰਭੂ ਬਾਰਡਰ ਤੇ ਹੁਣ ਸ਼ਹੀਦ ਹੋਇਆ, ਕਿਉਂਕਿ ਸਾਰੀ ਉਹ ਦੇਣ ਬੀਜੇਪੀ ਦੀ ਆ। ਬੀਜੇਪੀ ਦਾ ਜਿਹੜਾ ਨਰਿੰਦਰ ਮੋਦੀ ਆ, ਉਹ ਪ੍ਰਧਾਨ ਮੰਤਰੀ ਬਣ ਕੇ ਆਉਂਦਾ, ਉਹ ਬੀਜੇਪੀ ਦਾ ਨੁਮਾਇੰਦਾ ਬਣ ਕੇ ਨਾ ਆਉਂਦਾ। ਅੱਜ ਉਹ ਬੀਜੇਪੀ ਦਾ ਨੁਮਾਇੰਦਾ ਬਣ ਕੇ ਆਇਆ ਲੋਕ ਵਿਰੋਧ ਕਰਨ ਲਈ। ਜਿੰਨੀਆਂ ਪਟਿਆਲੇ ਨੂੰ ਰੋਡਾਂ ਜਾਂਦੀਆਂ ਨੇ, ਸਾਰਿਆਂ ਤੇ ਬੈਠੇ ਨੇ, ਪਰ ਇਹਨਾਂ ਨੇ ਪ੍ਰਸ਼ਾਸਨ ਲਾ ਕੇ 12 ਕਿਲੋਮੀਟਰ ਦੂਰ ਹਰ ਇੱਕ ਸੜਕ ਨੂੰ ਰੋਕਿਆ ਹੋਇਆ। ਤੇ ਹੁਣੇ ਹੁਣੇ ਸਾਨੂੰ ਇਹ ਵੀ ਪਤਾ ਲੱਗਿਆ ਵੀ ਜਿਹੜੀ ਪਸਿਆਣਾ ਰੋਡ ਆ ਸੰਗਰੂਰ ਤੋਂ ਆਉਂਦੀ ਆ, ਉਧਰ ਹੰਸਰਾਜ ਹੰਸ ਆਇਆ, ਉਹ ਜਦੋਂ ਲੰਘਿਆ ਕਿਸਾਨਾਂ ਨੇ ਵਿਰੋਧ ਕਰਿਆ, ਉਹਦੀ ਗੱਡੀ ਨਾਲ ਕਿਸੇ ਕਿਸਾਨ ਦੇ ਸੱਟ ਵੀ ਲੱਗੀ ਆ। ਸਾਡੇ ਕੋਲੇ ਅਜੇ ਖਬਰ ਹੁਣੇ ਆਈ ਆ, ਉਹਦੇ ਸਬੰਧ 'ਚ ਵੀ ਅਸੀਂ ਵੱਡੀ ਪੱਧਰ ਤੇ ਨਾਅਰੇ ਲਾਏ ਨੇ ਵੀ ਜੇ ਐ ਇਹ ਗੱਡੀਆਂ ਦੇ ਨਾਲ ਕਿਸਾਨਾਂ ਨੂੰ ਦੈੜ ਕੇ ਲੰਘਣਗੇ ਤਾਂ ਇਹ ਵੋਟ ਕਿੱਥੋਂ ਭਾਲਦੇ ਨੇ ਪੰਜਾਬ 'ਚੋਂ? ਪੰਜਾਬ ਦਾ ਇਹਨਾਂ ਦੇ ਵੈਸੇ ਹੀ ਬਰਖਲਾਫ ਆ। ਆ ਬੈਠਾ ਨਾਭਾ ਰੋਡ ਤੇ, ਟੋਲ ਪਲਾਜ਼ਾ ਕਲਿਆਣ ਤੇ ਸਾਡੀ ਸੜਕ ਖਾਲੀ ਛੱਡੀ ਹੋਈ ਆ। ਅਸੀਂ ਕਿਸੇ ਵੀ ਆਉਣ ਜਾਣ ਵਾਲੇ ਨੂੰ ਤੰਗ ਨਹੀਂ ਕਰਦੇ, ਕਿਸੇ ਵੀ ਐਂਬੂਲੈਂਸ ਨੂੰ ਅਸੀਂ ਰੋਕਦੇ ਨਹੀਂ ਹੈਗੇ, ਪਰ ਪ੍ਰਸ਼ਾਸਨ ਨੂੰ ਤੁਸੀਂ ਦਿਖਾ ਸਕਦੇ ਹੋ ਕੈਮਰਾ ਮਾਰ ਕੇ, ਇਹਨਾਂ ਨੇ ਗੱਡੀਆਂ ਲਾ ਕੇ ਸਾਰੀ ਸੜਕ ਬੰਦ ਕਰਤੀ। ਬਾਅਦ ਚ ਬਦਨਾਮ ਕਰਨਗੇ ਕਿ ਕਿਸਾਨਾਂ ਨੇ ਸੜਕਾਂ ਰੋਕ ਲਈਆਂ, ਲੋਕ ਪਰੇਸ਼ਾਨ ਹੋਏ ਨੇ, ਪਰ ਕਿਸਾਨ ਕਦੇ ਵੀ ਇਹੋ ਜਿਹੀ ਗੱਲ ਨਹੀਂ ਕਰਦੇ ਕਿ ਸਾਡੀ ਹੈਰਾਨ ਹੋਣ। ਅਸੀਂ ਰਸਤਾ ਛੱਡ ਕੇ ਬੈਠੇ ਆ ਬਕਾਇਦਾ। ਇੱਕ ਐਂਬੂਲੈਂਸ ਆਈ ਆ, ਪ੍ਰਸ਼ਾਸਨ ਨੇ ਵਾਪਸ ਮੋੜੀ ਆ, ਲੰਘਣ ਨਹੀਂ ਦਿੱਤੀ, ਪਰ ਕਿਸਾਨਾਂ ਨੇ ਖੁੱਲ੍ਹੀ ਛੁੱਟੀ ਦਿੱਤੀ ਆ ਲੰਘਣ ਨੂੰ ਵੀ ਭਾਈ ਲੰਘ ਸਕਦਾ। ਕਿਸਾਨ ਨਹੀਂ ਰੋਕਣਗੇ, ਕਿਸਾਨ ਤਾਂ ਮਦਦ ਕਰਨਗੇ। ਐਵੇਂ ਜਿਵੇਂ ਜਿਹੜਾ ਅੱਜ ਨਰਿੰਦਰ ਮੋਦੀ ਆ, ਇਹਦਾ ਜੇ ਰਵੱਈਆ ਦੇਖੀਏ, ਇਹਨੇ ਪੁਲਿਸ ਐਂ ਲਾਤੀ ਜਿਵੇਂ ਅਸੀਂ ਪਾਕਿਸਤਾਨੀ ਬੰਦੇ ਹੁੰਨੇ ਆ, ਅਸੀਂ ਪਾਕਿਸਤਾਨ ਤੋਂ ਚੱਲ ਕੇ ਆਏ ਹੁੰਨੇ ਆ। ਆ ਜਿਹੜਾ ਇਹਨਾਂ ਨੇ ਵਾਯੂ ਇੰਨਾ ਨਾਕਾ ਲਾਇਆ, ਇੰਨੀ ਮਿਹਨਤ ਚਿੱਟੇ ਨੂੰ ਰੋਕਣ ਵਾਸਤੇ ਬਾਰਡਰਾਂ ਤੇ ਕਰ ਲੈਣ। ਸਾਡਾ ਪੰਜਾਬ ਅੱਜ ਆਪੀ ਲੋਕ ਮੋਦੀ ਨੂੰ ਵੋਟਾਂ ਪਾ ਦੇਣਗੇ, ਚੰਗੇ ਕੰਮ ਕਰੇ ਮੋਦੀ। ਪਰ ਅੱਜ ਮੋਦੀ ਪਟਿਆਲੇ ਦੇ ਵਿੱਚ ਵੱਡੇ ਵੱਡੇ ਜੁਮਲੇ ਛੱਡ ਕੇ ਜਾਊਗਾ, ਅੱਜ ਵੱਡੇ ਵੱਡੇ ਐਲਾਨ ਕਰਕੇ ਜਾਊਗਾ 15-15 ਲੱਖ ਵਾਲੇ, ਵੀ ਪਹਿਲਾਂ ਤਾਂ ਨਹੀਂ ਮੈਂ ਪਾ ਸਕਿਆ, ਹੁਣ ਪਾਉ ਤੁਹਾਡੇ ਖਾਤਿਆਂ 'ਚ। ਜੇ ਤਾਂ ਲੋਕ ਸਿਆਣੇ ਹੋਏ, ਉਹਨਾਂ ਜੁਮਲਿਆਂ ਤੋਂ ਸੁਚੇਤ ਰਹਿਣਗੇ, ਇਹਨੂੰ ਬਿਲਕੁਲ ਮੂੰਹ ਨਹੀਂ ਲਾਉਣਗੇ, ਬਿਲਕੁਲ ਵੋਟ ਨਹੀਂ ਪਾਉਣਗੇ। ਬਾਕੀ ਜਿਹੜੀ ਮਰਜ਼ੀ ਨੂੰ ਪਾਰਟੀ ਨੂੰ ਮਰਜ਼ੀ ਵੋਟ ਪਾ ਦੇਣਾ। ਇਸ ਕਰਕੇ ਕਿਸਾਨ ਵੀ ਪੂਰੇ ਡਟ ਕੇ ਵਿਰੋਧ ਕਰਦੇ ਨੇ। ਚਾਹੇ ਅੱਜ ਪਟਿਆਲੇ 'ਚ ਆਇਆ, ਕੱਲ੍ਹ ਨੂੰ ਗੁਰਦਾਸਪੁਰ ਏਰੀਏ 'ਚ ਜਾਣਾ, ਜਿੱਥੇ ਵੀ ਜਾਊ ਸਾਰੇ ਜਾਵਾਂਗੇ। ਐਵੇਂ ਜਿਵੇਂ ਵਿਰੋਧ ਕਰਦੇ ਰਹਾਂਗੇ, ਜਿੰਨਾ ਚਿਰ ਮੋਦੀ ਪੰਜਾਬ 'ਚ ਆ, ਓਨਾ ਚਿਰ ਕਿਸਾਨ ਘਰਾਂ 'ਚ ਟਿਕ ਕੇ ਨਹੀਂ ਬੈਠਣਗੇ। ਚਾਹੇ ਹਨੇਰੀ ਆਵੇ, ਚਾਹੇ ਮੀਂਹ ਆਵੇ, ਚਾਹੇ ਕੜਕਦੀ ਧੁੱਪ ਹੋਵੇ। ਅੱਜ ਧੁੱਪ ਇੰਨੀ ਆ ਕਿ ਸੜਕ ਤੇ ਖੜਿਆ ਨਹੀਂ ਜਾਂਦਾ, ਪਰ ਕਿਸਾਨ ਆਪਦਾ ਵਿਰੋਧ ਕਰਨ ਵਾਸਤੇ ਬੈਠੇ ਨੇ ਸੜਕਾਂ ਤੇ, ਕਿਉਂਕਿ ਜੇ ਸਰਕਾਰ ਸੋਚਦੀ ਕਿਸਾਨਾਂ ਨੂੰ ਨੇੜੇ ਆਉਣ ਦਿੱਤਾ ਜਾਣਾ ਚਾਹੀਦਾ ਸੀ, ਲਾ ਲੈਂਦੇ ਫੋਰਸ ਇਹ। ਉੱਥੇ ਮੋਦੀ ਗੱਲ ਸੁਣਦਾ, ਰੋਸ ਵਾਲੀ ਗੱਲ ਸੁਣਦਾ ਵੀ ਤੁਹਾਡਾ ਰੋਸ ਕੀ ਆ, ਉਸ ਰੋਸ ਦਾ ਹੱਲ ਕਰਦਾ, ਲੋਕਾਂ ਲਈ ਕਾਨੂੰਨ ਬਣਾਉਂਦਾ, ਚੰਗੇ ਕਾਨੂੰਨ ਬਣਾ ਕੇ ਲੋਕਾਂ ਨੂੰ ਸਹੂਲਤਾਂ ਦੇਵੇ, ਲੋਕ ਤਾਂ ਆਪੇ ਵੋਟਾਂ ਪਾ ਦੇਣਗੇ। ਇਸ ਤਰ੍ਹਾਂ ਵੋਟਾਂ ਮੰਗਣ ਦੀ ਲੋੜ ਹੀ ਨਹੀਂ ਪੈਂਦੀ। ਪਰ ਮੋਦੀ ਜਿੰਨੇ ਮਰਜ਼ੀ ਪੈਂਤੜੇ ਜਮਾ ਲੇ, ਇੱਕ ਵੀ ਪੈਂਤੜਾ ਨਹੀਂ ਚੱਲਣ ਦਿੰਦੇ, ਸਾਰੇ ਫੇਲ ਕਰਕੇ ਮੋਦੀ ਨੂੰ ਹਰਾ ਕੇ ਭੇਜਾਂਗੇ।
ਅੱਜ ਪ੍ਰਧਾਨ ਮੰਤਰੀ ਜਿਹੜੇ ਹੈਗੇ ਨੇ ਪਟਿਆਲੇ ਆਏ ਨੇ, ਤੁਸੀਂ ਅੱਜ ਪ੍ਰੋਟੈਸਟ ਕਰ ਰਹੇ ਹੋ।
ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਉੱਤੇ ਅਸੀਂ ਮੋਦੀ ਦਾ ਜਿਹੜਾ ਪੰਜਾਬ ਦੇ ਵਿੱਚ ਫੇਰੀ ਦਾ ਵਿਰੋਧ ਕਰ ਰਹੇ ਹਾਂ, ਕਿਉਂਕਿ ਸਾਡੇ ਲਈ ਜਦੋਂ ਦਿੱਲੀ ਨੂੰ ਕਿਸਾਨ ਜਿਹੜੇ ਸੰਘਰਸ਼ ਲਈ ਜਾ ਰਹੇ ਸੀ, ਉਹਨਾਂ ਲਈ ਜਿਹੜੀਆਂ ਕਿੱਲਾਂ ਪੱਥਰ ਗੱਡੇ ਨੇ, ਅਸੀਂ ਉਹਦੇ ਵਿਰੋਧ ਦੇ ਵਿੱਚ ਅੱਜ ਭਾਰਤ ਦੇ ਪਟਿਆਲੇ ਦੇ ਵਿੱਚ ਜਿਹੜਾ ਆਲੇ ਦੁਆਲੇ ਸੜਕਾਂ ਦੇ ਉੱਤੇ ਬੈਠੇ ਹਾਂ ਕਿ ਮੋਦੀ ਸਰਕਾਰ ਨੂੰ ਅਸੀਂ ਸਵਾਲ ਕਰੀਏ ਕਿ ਸਾਡਾ ਐਡਾ ਸੰਘਰਸ਼ ਦੇ ਵਿੱਚ ਜਿਹੜੀਆਂ ਮੰਗਾਂ ਮੰਨੀਆਂ ਗਈਆਂ, ਉਹ ਅਜੇ ਤੱਕ ਲਾਗੂ ਨਹੀਂ ਕੀਤੀਆਂ ਔਰ ਅਜੇ ਵੀ ਕਿਸਾਨ ਸੰਘਰਸ਼ ਤੇ ਨੇ, ਇਸ ਲਈ ਅਸੀਂ ਉਹਦਾ ਵਿਰੋਧ ਕਰਦੇ ਹਾਂ।
ਧਰਨੇ ਜਿਹੜੇ ਹੈਗੇ ਆ, ਬੀਬੀਆਂ ਵੀ ਵੱਡੀ ਗਿਣਤੀ 'ਚ ਪਹੁੰਚੀਆਂ ਨੇ, ਕੀ ਕਾਰਨ ਮੰਨਦੇ?
ਦੇਖੋ, ਪਹਿਲੀ ਗੱਲ ਕਿ ਜਿਹੜੀ ਬੀਜੇਪੀ ਹਕੂਮਤ ਆ, ਇੱਕ ਤਰ੍ਹਾਂ ਦੇ ਨਾਲ ਫਾਸ਼ਿਸਟ ਹਕੂਮਤ ਆ, ਜਿਹੜੀ ਅੱਜ ਜਿਹੜੀ ਆ ਲੋਕਾਂ ਦੇ ਉੱਤੇ ਜ਼ਬਰ ਢਾਹ ਰਹੀ ਹੈਗੀ ਆ। ਜਿੱਥੇ ਉਹਨੇ ਸਾਡੇ ਕਿਸਾਨਾਂ ਮਜ਼ਦੂਰਾਂ ਦੀ ਕਾਤਲ ਬਣੀ ਆ, ਦੂਜੇ ਪਾਸੇ ਦੇਸ਼ ਦੇ ਅੰਦਰ ਅਸੀਂ ਦੇਖਿਆ ਕਿ ਜਿਹੜੇ ਔਰਤਾਂ ਦੇ ਹੱਕ ਹਕੂਕ ਨੇ, ਉਹਨਾਂ ਨੂੰ ਵੀ ਜਿਹੜਾ ਮੋਦੀ ਸਰਕਾਰ ਲਗਾਤਾਰ ਸੁੰਗੜਾ ਰਹੀ ਹੈਗੀ ਆ। ਚਾਹੇ ਅਸੀਂ ਮਣੀਪੁਰ ਦੇ ਵਿੱਚ ਦੇਖੀਏ ਕਿ ਬੀਜੇਪੀ ਹਕੂਮਤ ਦੇ ਬਾਵਜੂਦ ਉੱਥੇ ਜਿਹੜਾ ਔਰਤਾਂ ਨੂੰ ਨੰਗਿਆਂ ਤੋਰਿਆ ਗਿਆ, ਉੱਥੇ ਕੁੱਕੀ ਤੇ ਮਤਈਆਂ ਦੇ ਅੰਦਰ ਲੜਾਈ ਕਰਾਈ ਗਈ। ਸਾਡੇ ਦੇਸ਼ ਦੀਆਂ ਜਿਹੜੀਆਂ ਪਹਿਲਵਾਨ ਕੁੜੀਆਂ ਜਿਹੜੀਆਂ ਹੱਕ ਮੰਗਦੀਆਂ ਸੀ, ਉਹਨਾਂ ਨੂੰ ਇਨਸਾਫ ਦੇਣ ਦੀ ਬਜਾਏ ਅੱਜ ਬ੍ਰਿਜ ਭੂਸ਼ਣ ਵਰਗੇ ਬੰਦੇ ਜਿਹੜੇ ਨੇ, ਉਹਨਾਂ ਦੇ ਜਿਹੜੇ ਬੱਚੇ ਨੇ, ਉਹਨਾਂ ਨੂੰ ਟਿਕਟ ਦਿੱਤੀ ਜਾ ਰਹੀ ਹੈ ਬੀਜੇਪੀ ਦੀ। ਇਸੇ ਤਰ੍ਹਾਂ ਦੇ ਨਾਲ ਕਰਨਾਟਕਾ ਦੇ ਅੰਦਰ ਜਿਹੜਾ ਉਹਨਾਂ ਦਾ ਉੱਥੇ ਖੜਿਆ ਹੋਇਆ ਹੈਗਾ ਆ ਐਮਐਲਏ ਦੀ ਜਿਹੜੀ ਇਸ ਚੋਣ ਦੇ ਵਾਸਤੇ, ਉਹ ਬੰਦੇ ਦੇ ਉੱਤੇ ਦੋਸ਼ ਆ ਕਿ ਉਹਨੇ ਇੰਨੀਆਂ ਔਰਤਾਂ ਦੇ ਨਾਲ ਬਲਾਤਕਾਰ ਕੀਤੇ, ਉਹਨਾਂ ਦੀਆਂ ਅਸ਼ਲੀਲ ਵੀਡੀਓਜ਼ ਬਣਾਈਆਂ ਹੈਗੀਆਂ ਨੇ। ਤਾਂ ਅੱਜ ਜਿੱਥੇ ਬੀਜੇਪੀ ਸਰਕਾਰ ਜਿਹੜੀ ਆ ਕਿਸਾਨਾਂ ਮਜ਼ਦੂਰਾਂ ਦੀ ਦੁਸ਼ਮਣ ਆ, ਦਲਿਤਾਂ ਦੀ ਦੁਸ਼ਮਣ ਆ, ਮੁਸਲਮਾਨਾਂ ਦੀ ਦੁਸ਼ਮਣ ਆ, ਉਹ ਔਰਤਾਂ ਨੂੰ ਵੀ ਜਿਹੜਾ ਆ ਇੱਕ ਜਿਹੜੀ ਹੇਠਲੇ ਦਰਜੇ ਦੀ ਜਿਹੜੀ ਜ਼ਿੰਦਗੀ ਦੇਣ ਵਾਲੀ ਜਥੇਬੰਦੀ ਹੈਗੀ ਆ, ਪਾਰਟੀ ਹੈਗੀ ਆ। ਅਸੀਂ ਇਸ ਕਰਕੇ ਮੋਦੀ ਹਕੂਮਤ ਦਾ ਵਿਰੋਧ ਕਰਦੇ ਆ, ਕਿਉਂਕਿ ਸਾਨੂੰ ਲੱਗਦਾ ਕਿ ਜੇ ਮੋਦੀ ਹਕੂਮਤ ਸੱਤਾ ਦੇ ਵਿੱਚ ਆਉਂਦੀ ਆ ਤਾਂ ਔਰਤਾਂ ਦੇ ਜਿਹੜੇ ਹੱਕ ਹਕੂਕ ਨੇ, ਜਿਹੜਾ ਅੱਜ ਉਹ ਮਾੜਾ ਮੋਟਾ ਬਾਹਰ ਨਿਕਲ ਕੇ ਤੁਰ ਫਿਰ ਰਹੀਆਂ ਨੇ, ਨੌਕਰੀ ਪੇਸ਼ਾ ਕਰ ਰਹੀਆਂ ਨੇ, ਇਹ ਸੁੰਗੜ ਕੇ ਜਿਹੜਾ ਆ ਉਹਨਾਂ ਦੀ ਜਗ੍ਹਾ ਸਿਰਫ ਬੱਚੇ ਪੈਦਾ ਕਰਨ ਤੱਕ ਹੋਣੀ ਆ। ਇਸ ਲਈ ਸਾਨੂੰ ਲੱਗਦਾ ਕਿ ਦੇਸ਼ ਦਾ ਹਰ ਜਿਹੜਾ ਚੇਤਨ ਲੋਕ ਨੇ, ਉਹਨਾਂ ਨੂੰ ਇੱਥੇ ਬੀਜੇਪੀ ਦਾ ਵਿਰੋਧ ਕਰਨਾ ਚਾਹੀਦਾ ਤੇ ਇਹਨਾਂ ਵੋਟਾਂ ਦੇ ਵਿੱਚ ਬੀਜੇਪੀ ਨੂੰ ਅਕਲ ਸਿਖਾਉਣੀ ਚਾਹੀਦੀ ਆ। ਬੀਜੇਪੀ ਭਜਾਓ ਤੇ ਬੀਜੇਪੀ ਹਰਾਓ ਨੂੰ ਜਿਹੜਾ ਆ ਸਾਨੂੰ ਇਸ ਨਾਅਰੇ ਨੂੰ ਬੁਲੰਦ ਕਰਨ ਦੀ ਲੋੜ ਹੈਗੀ।